ਭਜਾਓ ਤੇ ਪੰਜਾਬ ਬਚਾਓ।
2.5-3 ਲੱਖ ਏਕੜ ਤੇ ਪਾਣੀ ਫਿਰ ਗਿਆ, ਇਹਦੇ ਤੋਂ ਗਾਰ ਚੁੱਕਣੀ ਹੈ। ਜੇ ਸਾਰੇ ਭਈਏ ਪੰਜਾਬ ਛੱਡ ਕੇ ਚਲੇ ਜਾਣ ਤੇ ਇਹ ਗਾਰ ਕੌਣ ਚੁੱਕੇ?
ਬੀਤੇ ਕੁਝ ਦਿਨਾਂ ਤੋਂ ਹੁਸ਼ਿਆਰਪੁਰ ਕਾਂਡ ਕਾਫੀ ਚਰਚਾ ਦੇ ਵਿੱਚ ਰਿਹਾ, ਜਿੱਥੇ ਕਿ ਪ੍ਰਵਾਸੀ ਤਾਂ ਕਾਬੂ 'ਚ ਆਇਆ, ਪਰ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਗਿਆ। ਰੋਸ ਦੇ ਵਿੱਚ ਪ੍ਰਤੀਕਿਰਿਆ ਆਉਣੀ ਸੁਭਾਵਿਕ ਸੀ, ਪਰ ਆਖਿਰਕਾਰ ਇਸ ਦਾ ਨਿਬੇੜਾ ਕਿਵੇਂ ਹੋਵੇਗਾ? ਪ੍ਰਵਾਸੀਆਂ ਨੂੰ ਭਜਾਉਣ ਵਾਲੀਆਂ ਗੱਲਾਂ ਤਾਂ ਹੋ ਰਹੀਆਂ ਨੇ, ਲੋਕ ਸੜਕਾਂ ਤੇ ਆ ਚੁੱਕੇ ਨੇ, ਨਾਅਰੇ ਲੱਗ ਰਹੇ ਨੇ, ਭਈਆ ਭਜਾਓ ਪੰਜਾਬ ਬਚਾਓ, ਪਰ ਆਖਿਰਕਾਰ ਜਦੋਂ ਇਸ ਤੇ ਇੰਪਲੀਮੈਂਟ ਕਰਨਾ ਹੋਵੇ ਤਾਂ ਪੰਜਾਬ ਦੇ ਲੋਕ ਸੁੱਤੇ ਪਏ ਨੇ। ਜਦੋਂ ਇਹਨਾਂ ਦਾ ਬਾਈਕਾਟ ਕਰਨਾ ਹੋਵੇ, ਪੰਜਾਬ ਦੇ ਲੋਕ ਇਕਜੁੱਟ ਨਹੀਂ ਗੇ। ਪੰਜਾਬ ਦੇ ਲੋਕਾਂ ਦਾ ਵੀ ਸਾਥ ਆਮ ਲੋਕ ਨਹੀਂ ਦੇ ਰਹੇ, ਉਹ ਇੱਕ ਭਈਏ ਤੇ ਹੀ ਨਿਰਭਰ ਨੇ।
ਭਜਾਓ ਤੇ ਪੰਜਾਬ ਬਚਾਓ।
2.5-3 ਲੱਖ ਏਕੜ ਤੇ ਪਾਣੀ ਫਿਰ ਗਿਆ, ਇਹਦੇ ਤੋਂ ਗਾਰ ਚੁੱਕਣੀ ਹੈ। ਜੇ ਸਾਰੇ ਭਈਏ ਪੰਜਾਬ ਛੱਡ ਕੇ ਚਲੇ ਜਾਣ ਤੇ ਇਹ ਗਾਰ ਕੌਣ ਚੁੱਕੇ? ਕੀ ਇਹ ਜਿਹੜੇ ਕਿਸਾਨ ਹਨ, ਇਹ ਆਪਣੇ ਆਪ 3-3 ਫੁੱਟ, 4-4 ਫੁੱਟ ਰੇਤਾ ਚੁੱਕ ਲੈਣਗੇ? ਸੁਣੋ, ਪੰਜਾਬ ਦੀਆਂ ਕੁੜੀਆਂ ਬੱਚੇ ਪੈਦਾ ਕਰਨ ਲਈ ਤਿਆਰ ਨਹੀਂ ਇੱਕ ਜਾਂ ਦੋ ਤੋਂ ਵੱਧ। ਇਹਨਾਂ ਦੇ ਬੱਚੇ ਜਿਹੜੇ ਪੰਜ ਪੰਜ, ਛੇ ਛੇ, ਤੁਸੀਂ ਜਾ ਕੇ ਦੇਖੋ ਮੁਹਾਲੀ ਸਾਰੀ। ਹਰਿਆਣੇ 'ਚ ਕਿਉਂ ਨਹੀਂ ਵਸਦਾ ਜਾ ਕੇ ਭਈਆ? ਕਿਉਂਕਿ ਉੱਥੇ ਤੇ ਅਗਲੇ ਮਾਰਦੇ ਨੇ ਛਿੱਤਰ। ਇੱਥੇ ਜੇ ਕੋਈ ਕਹੇਗਾ ਤੇ ਕਹਿਣਗੇ ਸਿੱਖ ਨੇ, ਐਂਟੀ ਹਿੰਦੂ ਨੇ, ਕ੍ਰਿਮੀਨਲ ਨੇ। ਇਹਨਾਂ ਨੂੰ ਤੇ ਸੂਟ ਕਰਦਾ ਹੈ ਕਿ ਸਿੱਖਾਂ ਦਾ ਜਿਹੜੀ ਇਹ ਰੇਸ਼ੋ ਹੈ, ਇਹ ਦਿਨ ਬ ਦਿਨ ਘਟ ਰਹੀ ਹੈ, ਹੋਰ ਘਟ ਜਾਏ, ਹੋਰ ਘਟ ਜਾਏ, ਤੇ ਫਿਰ ਹਿੰਦੂ ਸਰਕਾਰਾਂ ਬਣਿਆ ਕਰਨਗੀਆਂ। ਸੁਨੀਲ ਜਾਖੜ ਦਾ ਦੇਖੋ ਨਾ, ਉਹ ਪਾਰਟੀ ਇਸ ਕਰਕੇ ਛੱਡ ਗਿਆ ਵੀ ਉਹਨੂੰ ਹਿੰਦੂ ਚੀਫ ਮਿਨਿਸਟਰ ਨਹੀਂ ਬਣ ਸਕਦਾ। ਉਹਨੂੰ ਬਾਂਸ ਤੇ ਬਿਠਾ ਕੇ ਉਹਨਾਂ ਨੇ ਚੀਫ ਮਿਨਿਸਟਰ ਬਣਾਤਾ ਹੈ, ਗਵਰਨਰ ਬਣਾਤਾ ਹੈ, ਕੀ ਬਣਾਤਾ? ਜਿਹੜੀਆਂ ਪਿੰਡਾਂ 'ਚ ਜ਼ਮੀਨਾਂ ਵਿਕ ਰਹੀਆਂ ਨੇ, ਵਿਦੇਸ਼ਾਂ 'ਚ ਲੋਕ ਚਲੇ ਗਏ, ਉਹਦਾ ਸਰਵੇ ਕਰਾਓ ਤੁਸੀਂ। ਆੜ੍ਹਤੀਏ ਖਰੀਦ ਰਹੇ ਨੇ। ਆੜ੍ਹਤੀਏ ਕੌਣ? ਤੁਹਾਡੇ ਤਖਤਾਂ 'ਚ ਤੇ ਵੜ ਚੁੱਕੇ ਨੇ, ਤੇ ਤੁਸੀਂ ਉਹ ਕਹਿੰਦੇ ਪਿੰਡ 'ਚ ਨਹੀਂ ਵੜਨ ਦੇਣੇ ਉਹਨਾਂ ਨੂੰ। ਮੇਰਾ ਸਵਾਲ ਹੈ ਵੀ ਤੁਹਾਡੇ ਤਖਤਾਂ 'ਚ ਤੇ ਦਮਦਮਾ ਸਾਹਿਬ ਬੈਠਾ ਬੰਦਾ, ਕੌਣ ਹੈ ਬੰਦਾ? ਉਹਦਾ ਸਰਵੇ ਕਰੋ। ਪੰਜਾਬੀ ਉਹਨੂੰ ਆਂਦੀ ਨਹੀਂ, ਫਿਰ ਉਹ ਕੌਣ ਹੈ? ਇਹਦਾ ਇਹ ਹੱਲ ਨਹੀਂ ਹੈਗਾ ਕਿ ਆਪਾਂ ਰੇਹੜੀਆਂ ਉਲਟਾ ਦਈਏ, ਰੇਹੜੀਆਂ ਤੋਂ ਮਾਲ ਲੁੱਟੀਏ। ਇਹ ਤੇ ਹੈਗੀ ਹੁੱਲੜਬਾਜ਼ੀ। ਇਹ ਲਾਅ ਐਂਡ ਆਰਡਰ the problem ਹੈ। ਇਹਦੇ ਤੇ ਕੇਸ ਰਜਿਸਟਰ ਹੋ ਜਾਣਗੇ, ਫਿਰ ਉਹ ਤੁਸੀਂ ਭੁਗਤਦੇ ਫਿਰੋਗੇ।